ਜੀ ਇਹ ਪਹਿਲਾਂ ਮੈਂ ਕਹੇਰ ਕਰਦਾ ਪਲੇ ਨਹੀਂ ਹੈ ਇਹ ਸਟੈਂਡ ਅਪ ਕਾਮੇਡੀ ਸ਼ੋਅ ਹੈ ਮੈਂ ਇਹ ਇਹ ਕਹਿਣਾ ਚਾਹੁੰਦਾ ਹਾਂ ਕਿ ਮੇਰੇ ਸਾਹਮਣੇ ਬੀਤ ਪਾਈ ਬੈਠੇ ਨੇ ਇਨਕੀ ਇਲੈਕਟ੍ਰਿਕ ਜੋ ਹੈ ਰਿਸ਼ਾ ਹੈ ਇਹ ਬੜੀ اچھی ਬਾਤ ਹੈ ਕਿਉਂਕਿ ਇਸੇ ਇੱਕ ਤੋਂ ਬੈਟਰੀ ਜੋ ਹੈ ਬੈਟਰੀਸੇ ਚਾਹਤੇ ਹੈ ਪੋਲੂਸ਼ਨ ਫ੍ਰੀ ਹੈ ਦੂਸਰਾ ਬੇਰੋਜ਼ਗਾਰ ਨੂੰ ਕੰਮ ਹੀ ਮਿਲਦਾ ਫੁੱਲ ਫੈਟ ਜਿਵੇਂ ਇੰਗਲਿਸ਼ ਸਟਾਈਲ ਹੁੰਦਾ ਹੈ ਕਿ ਇੱਕ ਬੰਦਾ ਤੁਹਾਨੂੰ ਪਰਫਾਰਮ ਕਰਕੇ ਹਸਾਂਦਾ ਹੈ ਤੇ ਇਹ ਗੁਰਮਾਨੰਗ ਭਵਨ ਹੋ ਰਿਹਾ ਹੈ ਜੀ 22 ਜੂਨ ਨੂੰ ਸੈਟਰਡੇ 7 ਵਜੇ ਫੁੱਟਬਾਲ ਸਟਾਰਟ ਹੋ ਜਾਣਾ ਤਾਂ ਇਸ ਕਰਕੇ ਸਾਰਿਆਂ ਨੂੰ ਤਰਜੀ ਦਿਨਾ ਕਿ ਸਵਾ 6 6:30 ਜੇ ਗੇਟ ਓਪਨ ਹੋ ਜਾਣਗੇ ਕਿ ਟਾਈਮ ਨਾਲ ਪਹੁੰਚਿਓ ਕਿਉਂਕਿ ਉਦੋਂ ਵੀਕੈਂਡ ਆ ਤੇ ਰਸ ਹੋਏਗਾ ਕਿ ਟਾਈਮ ਨਾਲ ਆਪਾਂ ਸ਼ੋਅ ਸਟਾਰਟ ਕਰੀਏ ਤਾਂ ਫਿਰ ਟਾਈਮ ਨਾਲ ਸਾਰੇ ਘਰੇ ਨਹੀਂ ਪਹੁੰਚ ਜਾਣਗੇ ਟਿਕਟਸ ਸਾਰੇ ਇਹਦੀਆਂ ਜਿਹੜੀ ਬੁੱਕ ਬੁੱਕ ਮਾਈ ਸ਼ੋਅ ਤੋਂ ਤੁਸੀਂ ਆਪਣੇ ਰਿਜ਼ਰਵ ਕਰਾ ਸਕਦੇ ਹੋ ਤੇ ਬਾਕੀ ਜਿਵੇਂ ਰਜਿੰਦਰ ਭਾਈ ਨੇ ਦੱਸਿਆ ਡਿਟੇਲ ਦੇ ਨਾਲ ਕਿ ਤੁਸੀਂ ਜਿਹੜਾ ਹੁਣੇ ਕਰਾਏਗਾ ਉਹਨੂੰ ਕੋਈ ਸਪੈਸ਼ਲ ਕੋਈ ਸਰਪ੍ਰਾਈਜ਼ ਹੈ ਕਿ ਕੀ ਮਤਲਬ ਵੀ ਇਹ ਸਰਪ੍ਰਾਈਜ਼ ਹੈ ਥੀਮ ਸਾਰੇ ਇਹ ਕਿ ਜਿਹਨੇ ਅਕਸਰ ਮੈਂ ਸਟੈਂਡ ਅਪ ਕਾਮੇਡੀ ਚ ਮੈਨੂੰ ਘਾਟੋ ਘਾਟ 18 19 ਸਾਲ ਹੋ ਗਏ ਤੇ ਇੱਕ ਸਵਾਲ ਸਾਨੂੰ ਹਮੇਸ਼ਾ ਪੁੱਛਿਆ ਜਾਂਦਾ ਕਿ ਡਬਲ ਮੀਨਿੰਗ ਜਿਹੜੀ ਕਾਮੇਡੀ ਆ ਗਈ ਉਹਦੇ ਬਾਰੇ ਕੀ ਕਹੋਗੇ ਮੈਂ ਕਹਾਂ ਮੈਂ ਦੇਖਦੇ ਨਹੀਂ ਮੈਂ ਕੀ ਕਹਾਂ ਮੈਂ ਕਰਦਾ ਹੀ ਨਹੀਂ ਮੈਂ ਜੋ ਕਰਦਾ ਮੈਂ ਉਹ ਦੱਸਣਾ ਰਿਹਾ ਫੁੱਲਫਲਾ ਜਿਉਂ ਉਸੇ ਤਰੀਕੇ ਨਾਲ ਕਿਉਂਕਿ ਅਸੀਂ ਸ਼ੋਅ ਕਰਦੇ ਹਾਂ ਪੂਰੀ ਦੁਨੀਆ ਵਿੱਚ ਮੈਂ ਉਹਨੇ ਯੂਕੇ ਜਾ ਕੇ ਆਇਆ ਟੂਰ ਕਪਿਲ ਭਾਈ ਨਾਲ ਕਿ ਮੈਂ ਦੇਖਿਆ ਕਿ ਫੈਮਿਲੀ ਔਰੀਐਂਟਡ ਉੱਥੇ ਗੱਲਾਂ ਹੁੰਦੀਆਂ ਬਹੁਤ ਲੋਕ ਇੰਜੋਏ ਕਰਦੇ ਆ ਬਟ ਕਿਤੇ ਨਾ ਕਿਤੇ ਕਿ ਜਿਹੜੀ ਸਾਡਾ ਲਫਟਰ ਤੋਂ ਸਟਾਰਟ ਹੋਇਆ ਸੀ ਕਿ ਉਹਦੀ ਆਡੀਅנס ਕਿਤੇ ਨਾ ਕਿਤੇ ਉਹ ਨਹੀਂ ਹੈਗੀ ਲੋਕਾਂ ਨੂੰ ਪਤਾ ਨਹੀਂ ਹੈ ਕਿ ਇਦਾਂ ਦੇ ਵੀ ਸ਼ੋਅ ਹੁੰਦੇ ਆ ਤੇ ਮੈਂ ਆਪਣੇ ਇਹ ਬੰਬੇ ਵੀ ਕਰਨਾ ਚਾਹੁੰਦਾ ਸੀ ਪਹਿਲਾਂ ਬਟ ਮੈਂ ਕਿਤੇ ਨਾ ਕਿਤੇ ਲੱਗਾ ਕਿ ਮੈਂ ਯਾਰ ਉਸੇ ਜਗ੍ਹਾ ਤੋਂ ਸ਼ੁਰੂ ਕਰਾਂ ਜਿੱਥੋਂ ਮੈਂ ਸ਼ੁਰੂਆਤ ਕੀਤੀ ਹੈ ਜਿੱਥੇ ਮੇਰੇ ਆਪਣੇ ਲੋਕ ਹੈ ਕਿ ਤੇ ਸ਼ੋਅ ਦਾ ਜਿਹੜਾ ਥੀਮ ਹੈ ਵੀਸੀਆਰ ਟੂ ਪੀਵੀਆਰ ਹੈ ਕਿ ਉਹ 30 ਸਾਲਾਂ ਦੀ ਜਰਨੀ ਹੈ ਕਿ ਜਦੋਂ ਲੈਂਡਲਾਈਨ ਫੋਨ ਹੁੰਦੇ ਸਕੇ ਤੇ ਅੱਜ ਮੋਬਾਈਲ ਆ ਗਿਆ ਠੀਕ ਹੈ ਜਦੋਂ ਦੂਰਦਰਸ਼ਨ ਦੇ ਰੀਨਟੀਨਾ ਘੁੰਮਦੇ ਅੱਜ ਬੰਦਾ ਘੁੰਮਿਆ ਕਰਦਾ ਰੀਲਾਂ ਚ ਹੈਨਾ ਤੇ ਇਹਦੇ ਤੇ ਸਾਰੀ ਜਰਨੀ ਤੇ ਹੈ ਕਿ ਜਿਹੜਾ ਬੰਦਾ ਆਏਗਾ 2 ਘੰਟੇ ਲਈ ਮੈਂ ਦਾਵਾ ਕਰਦਾ ਮੈਨੂੰ ਮੇਰਾ 스타ਟ ਕਰ ਦੇ ਮੈਂ ਤਾਂ ਪਰਫਾਰਮ ਕਰਾਂਗਾ ਛੋ ਗੱਡੀ ਗੱਲ ਨਹੀਂ ਕਰੂੰਗਾ ਜਿਨ੍ਹਾਂ ਨੇ ਕੋਈ ਸ਼ੋਅ ਡਿਸਕਸ ਕੀਤਾ ਜਿਹਨਾਂ ਨੂੰ ਮੈਂ ਸੁਣਾਇਆ ਉਹ ਕਹਿੰਦੇ ਵੀ ਤੂੰ ਦੂਜੀ ਦੁਨੀਆ ਚ ਲੈ ਗਿਆ ਸਾਨੂੰ ਜੜੀਆਂ ਵੀ ਗੱਲਾਂ ਕੀਤੀਆਂ ਤੇ ਮੈਂ ਉਹ ਚਾਹਨਾ ਕਿ ਜਿਹੜਾ ਅੱਜ ਰੀਲਾਂ ਤੇ ਆਪਾਂ ਸੋਸ਼ਲ ਮੀਡੀਆ ਤੇ ਐਂਟਰਟੇਨ ਲੱਭਦੇ ਆ ਕਿਤੇ ਨਾ ਕਿਤੇ ਬੜ ਪਰੇਸ਼ਾਨ ਹੈ ਤੇ ਤੁਸੀਂ ਮੋਬਾਈਲ ਨੂੰ ਆਫ ਕਰਕੇ 2 ਘੰਟੇ ਲਈ ਬਾਸ ਆਣਾ ਤੇ ਬਾਕੀ ਬਾਅਦ ਫਿਰ ਤੁਸੀਂ ਕਮੈਂਟ ਤਾਂ ਹੈਗਾ ਹੀ ਆ ਫਿਰ ਸੋਸ਼ਲ ਮੀਡੀਆ ਤੇ ਇਦੇ ਵਿੱਚ ਸਰਪ੍ਰਾਈਜ਼ ਹੈ ਬੇਸਿਕਲੀ ਤਾਂ ਵਨ ਮੈਨ ਸ਼ੋਅ ਹੈ ਬਟ ਤੁਹਾਡੇ ਵਾਸਤੇ ਦੋ ਤਿੰਨ ਆਰਟਿਸਟ ਆਪਾਂ ਹੈਗੇ ਆ ਜਿਹੜਾ ਤੁਹਾਡਾ ਉਹ ਵੀ ਅਨਟਰਟੇਨ ਕਰਨਗੇ ਕਿਉਂਕਿ ਬਸ ਆ ਵੀ ਦੁਆਣਾ ਹੁੰਦਾ ਨਾ ਬੰਦੇ ਨੂੰ ਤੇ ਤੇ ਬਾਕੀ ਫੁੱਲ ਫਲੇਜ ਹੋਏਗਾ 2 ਘੰਟੇ ਲਈ ਤੁਸੀਂ ਬਿਲਕੁਲ ਭੁੱਲ ਜੂਗੇ ਦੁਨੀਆ ਦੁਨੀਆ ਵੀ ਕੀ ਹੋਇਆ ਇਹ ਤਾਂ ਭਾਈ ਹੁਣ ਮੈਂ ਪਹਿਲਾਂ ਇਹਨਾਂ ਕਹਿ ਸਕਦਾ ਵੱਡੀ ਗੱਲ ਰਿਐਕਸ਼ਨ ਬਸ ਜਦੋਂ ਤੁਹਾਡਾ ਥੋੜਾ ਜਿਹਾ ਇਦਾਂ ਦਾ ਹੋਏਗਾ ਦੰਦ ਦਿਖਣਗੇ ਜੇ ਤੁਸੀਂ ਥੋੜਾ ਹੱਸੇ ਹੋ ਮੈਂ ਬਸ ਉਹ ਪਾਸੀ ਭਾਈ ਨੇ ਕਿਹਾ ਕਹਿੰਦੇ ਤੁਸੀਂ ਆਪਣੇ ਕੰਮ ਦੇ ਮਾਸਟਰ ਹੋ ਮੈਂ ਆਪਣੇ ਕੰਮ ਦਾ ਮੈਂ ਜਦੋਂ ਸਟੇਟ ਤੇ ਜਾਂਦਾ ਮੈਂ ਚਾਹਣਾ ਲੋਕਾਂ ਦੇ ਦੰਦ ਹੀ ਦੇਖਣ ਹਾਲਾਂਕਿ ਮੈਂ ਡੈਂਟਿਸ ਨਹੀਂ ਐ ਬਟ ਮੈਂ ਚਾਹਣਾ ਉਹ ਦੰਦ ਉਹ ਦੰਦ ਦੇਖਦੇ ਤੇ ਮੇਰੀ ਦੁਕਾਨਦਾਰੀ ਚੱਲਦੀ ਮੈਂ ਚਾਹਣਾ ਲੋਕੀ ਹੱਸਣ ਆਪਣੀ ਟੈਂਸ਼ਨ ਭੁੱਲਣ ਤੇ ਅਗਲੇ ਦਿਨ ਬਿਨਾ ਕਹੇ ਆਪਣੇ ਸੋਸ਼ਲ ਮੀਡੀਆ ਤੇ ਉਹਦੇ ਬਾਰੇ ਲਿਖਣ ਤੇ ਲਿਖਣਗੇ ਪਬਲਿਕ ਨੂੰ ਵੀ ਪਬਲਿਕ ਨੂੰ ਮੈਂ ਕਹਿਣਾ ਚਾਹਾਂਗਾ ਆਪਣਾ ਧਿਆਨ ਰੱਖੋ ਤੇ ਜਿਵੇਂ ਕਿ ਅੱਜ ਜਿਹੜੀ ਜਗ੍ਹਾ ਤੇ ਆਪਾਂ ਬੈਠੇ ਆ ਇਹ ਜਿਵੇਂ ਭਾਜੀ ਆਪਨਜੀਤ ਭਾਜੀ ਇਹਨਾਂ ਦਾ ਜਿਹੜਾ ਮੋਟਿਵ ਬੜਾ ਵਧੀਆ ਨਾ ਕੇ ਰੁੱਖ ਲਗਾਓ ਜਿਆਦਾ ਤੋਂ ਜਿਆਦਾ ਤੇ ਮੈਨੂੰ ਇਹ ਚੰਗਾ ਲੱਗਦਾ ਗਰਮੀ ਬੜੀ ਹੋ ਗਈ ਦੇਖੋ ਏਸੀ ਚ ਵੀ ਗਰਮੀ ਆ ਰਹੀ ਹੈ ਤੇ ਸਾਰੇ ਇਸ ਕਰਕੇ ਹੋ ਰਿਹਾ ਕਿਉਂਕਿ ਬਾਕੀ ਜੀ ਜਲਾਪਾ ਧਿਆਨ ਦੇ ਰਹੇ ਕਿਤੇ ਨਾ ਕਿਤੇ ਆਪਾਂ ਜਿਹੜੇ ਪੇੜ ਪੌਦੇ ਆ ਆਪਣਾ ਜਿਹੜਾ ਲੁਧਿਆਣਾ ਗ੍ਰੀਨ ਸਿਟੀ ਆਪਾਂ ਕਹਿੰਦੇ ਆ ਉਹ ਘਟਦੀ ਜਾ ਰਹੀ ਹੈ ਤੇ ਹੱਥ ਜੋੜ ਕੇ ਬੇਨਤੀ ਆ ਬਾਕੀ ਹਾਸੇ ਠੱਠੇ ਵੀ ਤਾਂ ਹੀ ਆ ਜੇ ਸਾਡਾ ਵਾਤਾਵਰਨ ਸਵੱਛ ਹੈ ਦੇਵੀ ਜੀ ਨੂੰ ਸਭ ਤੋਂ ਪਹਿਲੇ ਮੈਂ ਆਪ ਸਭ ਤੋਂ ਬਰਾਈ ਨਹੀਂ ਜਾਣਾ ਚਾਹੁੰਦਾ ਨਹੀਂ ਦੇਵੀ ਮੇਰੇ ਨੂੰ ਪੁਣੀਆਨਾ ਮੈਂ ਬਾਈ ਨਹੀਂ ਕਰੀਦਾ ਬੜਾ تو آج بات کرتے ہیں اور مہان کلاکار ایک چڑھتے ہوئے سورج کی کلا کومیڈین ہے اور آپ کے پنجاب کے ہی مشینے ہیں لے مشینے ہیں

ਇਸੇ ਮਿਲਤੀ ਤੋਂ ਮੈਨੂੰ ਮਾਣ ਆਇਆ ਤੇ ਇਸ ਦੇ ਨਾਲ ਹੀ ਮੈਂ ਥੈਂਕਸ ਕਹਣਾ ਸਰਦਾਰ ਅਮਨਜੀਤ ਭਾਈ ਦਾ ਰੋਕੇਟ ਕੀਵੀ ਦੇ ਪਰਿਵਾਰ ਦਾ ਸਾਡੇ ਜਿਨ੍ਹਾਂ ਦੀ ਬਦੌਲਤ ਸਾਡੇ ਸਾਰੇ ਦੇ ਖੂਬਸੂਰਤ ਚਿਹਰੇ ਮੈਨੂੰ ਨਜ਼ਰ ਆਏ ਤੇ ਇਹਨਾਂ ਦੀ ਪੂਰੀ ਟੀਮ ਦਾ ਤੇ ਨਾਲ ਹੀ ਨਾਲ ਮੈਂ ਥੈਂਕਸ ਕਹਣਾ ਲੋਕਮਾਨ ਪੰਜਾਬ ਰਿਜਨਰ ਭਾਈ ਬੈਠੇ ਨੇ ਵਿੱਕੀ ਭਾਈ ਸਾਹਮਣੇ ਨਜ਼ਰ ਆ ਰਹੇ ਨੇ ਬੋਲ ਵੀ ਸਾਡੀ ਕਿਉਂਕਿ ਮੇਰਾ ਐਫਨ ਉਠਿਆ ਨਹੀਂ ਸਾਰੇ ਨੂੰ ਪਤਾ ਹੈ ਕਿ ਲੋੜ ਨਹੀਂ ਪਰ ਜਿਹੜੇ ਮੈਂ دسنا چاہوں گا اپنا بدلا کیوںکہ لوگ ادا کی آنا نہیں کوئی دی گلی نہیں کوئی ادا کا تھے نہیں کوئی ادا دی جگہ نہیں جیسے میں پرفارم نہیں کیتا بٹ وہ چوبیس سال بعد ایک پروفیشنل کلاکار کے روپ میں بنایا سامنے پھر وہ ساریاں گلاں اور کہانیاں جہاں میں یہ چاہوں گا کہ تھی اپنے کرو گے جو میں گلات جانا چاہنا کہ تشرواد میں پوری دنیا پر بھر کیتے ہیں ਬਡੇ ਬਡੇ ਚੈਨਲ ਤੁਸੀਂ ਲਾਪਰ ਚੈਨਲ ਕਾਮੇਡੀ ਸਰਕਸ ਕਬੀਰ ਸ਼ਰਮਾ ਸ਼ੋਹ ਸਾਥ ਦੇਖਿਆ ਪਿਆਰ ਦਿੱਤਾ ਹੈ ਬਟ ਮਾਂ ਦੀ ਤਸल्ली ਨਹੀਂ ਸੀ ਕਹਿੰਦੇ ਨਾ ਗੁਰਬਾਣੀ ਦਾ ਗਤਕ ਹੈ ਕਿ ਘਰ ਸੋ ਬਸਿਆ ਬਾਹਰ ਸੁਖ ਮਾਲੇ ਜਦ ਬਗੜੀ ਘਰੇ ਜਦ ਹੁੰਦੀ ਹੈ ਨਾ ਉਹ ਅਸਲੀ ਜਦ ਹੁੰਦੀ ਹੈ ਤੇ ਮੈਂ ਇਸੇ ਤਾਰ ਬੰਸ਼ੀ ਕੀ ਕਰੋਂ ਮੈਨੂੰ ਮੌਕਾ ਮਿਲਿਆ ਆਪਣੇ ਲੁਧਿਆਣੇ ਸ਼ਹਿਰ ਚ ਪਰਫਾਰਮ ਕਰਾਂ اچھ کل سب تو زیادہ ڈپرشن ہے سب کچھ ہوئی ہے سوشل میڈیا بہت ہے بٹ کتنے نہ کتنا سوشل میڈیا نے سب تو بہت پریشان کیتا ہے تو اسٹینڈ اپ کومیڈی جی نکل کے آئی ہے تو مجھے ای لگا کہ میں تو شروعات کو سو میرے مانچو چل بڑا سیکھا کہ میں کریں وہ جب جنڈا چکتے ہو ایک جذبے کا دن کو بنتا جانا جی آپ سارے سجن بوجھ بیٹھے ہیں ਕੇ ਲੋਕਮਾਨ ਪੰਜਾਬ ਇਹਨਾਂ ਨਾਲ رابطہ ਹੋਇਆ ਤੇ ਇਹਨਾਂ ਨੇ ਕਿਹਾ ਕਿ ਆਪਾਂ ਸ਼ੋਅ ਕਰਦੇ ਹਾਂ ਕਿ ਲੁਧਿਆਣਾ ਦੇ ਆਪਣੇ ਸ਼ਹਿਰ ਤੇ ਸੂਫੀ ਪੀਰਾਂ ਦੇ ਸਰਦਾਰ ਉਹ ਜਗ੍ਹਾ ਤੇ ਜਿੱਥੇ ਜਿਹਨਾਂ ਦਾ ਨਾਮ ਪੂਰੀ ਦੁਨੀਆ ਵਿੱਚ ਜਿੱਥੇ ਸਜਦਾ ਕਰਦੇ ਗੁਰੂ ਨਾਨਕ ਸਾਹਿਬ ਉਹ ਜਿਹੜਾ ਭਵਨ ਹੈ ਜਿੱਥੇ ਕਦੇ ਪਿੱਕਾਂ ਲੈ ਕੇ ਅਸੀਂ ਵੀ ਸ਼ੋਅ ਦੇਖੇ ਆ ਤੇ ਅੱਜਿੱਥੇ ਮੇਰਾ ਸ਼ੁਰੂ ਹੋਣ ਜਾ ਰਿਹਾ 22 ਜੂਨ ਸੈਚਰਡੇ 7 ਵਜੇ ਉਹਦਾ ਨਾਮ ਹੈ ਵੀਸੀਆਰ ਟੂ ਪੀਮੀਆ ਹੁਣ ਜਿੰਨੇ ਵੀ ਬੰਦੇ ਨੇ ਚਿਹਰੇ ਥੋੜੇ ਥੋੜੇ ਸਮਾਈ ਦੇ ਨੇ ਸਮਝ ਗਿਆ ਹੋਊਗਾ ਕਿ ਮੈਂ ਕਿਸੇ ਦੀ ਗੱਲ ਕਰ ਰਿਹਾ ਕਿਉਂਕਿ ਅੱਜ ਕੱਲ ਅਕਸਰ ਸਾਹਮਣੇ ਸਵਾਲ ਪੁੱਛੇ ਜਾਂਦੇ ਰਿਪੋਰਟਰ ਕੇ ਭਾਈ ਸਟੈਂਡ ਅਪ ਕਮੇਡੀ ਜਿਹੜੀ ਕਮੇਡੀ ਹੈ ਔਰ ਡਬਲ ਮੀਨੀਿੰਗ ਹੋਣੀ ਹੈ ਦੂਰਤੀ ਹੋਈ ਹੈ ਮੈਂ ਤਾਂ ਮੈਂ ਤਾਂ ਆਪਣੇ ਉਸਤਾਦ ਕੋਲੋਂ ਸਿੱਖੀ ਆ ਕਿ ਜਦੋਂ ਬੰਦੇ ਦੋ ਬਹਿਸ ਕਰਦੇ ਆ ਵਿਚਾਰ ਕਰਦੇ ਆ ਜਦੋਂ ਉਹਨਾਂ ਕੋਲ ਕ੍ਰੀਏਟੀਵਿਟੀ ਸ਼ਬਦ ਖਤਮ ਹੋ ਕੇ ਗਾਲਾਂ ਤੇ ਆ ਜਾਂਦੇ ਆ ਠੀਕ ਹੈ ਤੇ ਸੀਨੇ ਸ਼ੁਰੂ ਹੋਏ ਆ ਮੈਂ ਉਹ ਗੱਲਾਂ ਕਰਾਂਗਾ ਜਮੀਨ ਨਾਲ ਜੁੜੀਆਂ ਜਿਹੜੀ ਸਾਰੇ ਬੰਦੇ ਦੀ ਕਹਾਣੀ ਹੈ ਤੇ ਇਸ ਕਰਕੇ ਮੈਂ ਚਾਹਨਾ ਕਿ ਤੁਸੀਂ ਆਪਣੇ ਪ੍ਰਿੰਟ মিডিਆ ਪ੍ਰੈਸਰਾਂ ਨੂੰ ਲੋਕਾਂ ਤੱਕ ਪਹੁੰਚਾਓ ਕਿ ਮੈਂ ਤਾਂ ਲੁਧਿਆਣਾ ਦਾ ਬੱਚਾ ਤੁਹਾਡਾ ਅਸ਼ੀਰਵਾਦ ਲੈਣ ਆਇਆ ਤੇ 22 ਜੂਨ ਨੂੰ ਸਾਰੇ ਆਪਣੇ ਦੋਸਤਾਂ ਨਾਲ ਪੁਰਾਣੇ ਮਿੱਤਰਾਂ ਨਾਲ ਪੁਰਾਣੇ ਦੋਸਤਾਂ ਨੂੰ ਲੁਕੋ ਜਿਹੜੇ WhatsApp ਤੇ ਗਰੁੱਪ ਬਣੇ ਕਦੇ ਹੈਲੋ ਐਂ ਨੂੰ ਦੀ ਪਰ ਕਰ ਲੈਣਾ ਇਹਨਾਂ ਉਹ ਦੋਸਤਾਂ ਨੂੰ ਬੁਲਾਓ ਫੈਮਲੀ ਨੂੰ ਬੁਲਾਓ ਠੀਕ ਹੈ ਤਾਂ ਕਿ ਤੁਸੀਂ ਸ਼ੋਰ ਨੂੰ ਇੰਜੋਏ ਕਰ ਸਕੋ ਤੇ ਅੱਜਕੱਲ੍ਹ ਗਰਮੀਆਂ ਚੱਲਦੀਆਂ ਪਈਆਂ

ਪਰ ਕਿਨਾਈ ਕਿ ਉਹਨੇ ਬਲੂ ਟਿੱਕ ਲਕੀਨ ਦੇ ਨਹੀਂ ਜੀ ਇਹਨਾਂ ਨੇ ਵਹਿ ਨਹੀਂ ਲਪਾਇਆ ਕਿਉਂਕਿ ਬਚਨ ਸਾਹਿਬ ਉਹ ਤਾਂ ਹੱਥਾਂ ਨੇ ਨਹੀਂ ਆਏ ਮੇ ਲੋਕਾਂ ਦੇ ਹਾਲ ਉਹ ਕਹਿੰਦੇ ਫੈਨ ਫੋਟੋ ਕਰਾਉਂਦੇ ਤੇ ਬੜਾ ਪਿਆਰ ਕਰਦੇ ਆ ਮੈਨੂੰ ਅਸ਼ੀਰਵਾਦ ਦੇਣ ਆਇਆ ਹੈ ਬਚਨ ਸਾਹਿਬ ਥੈਂਕ ਯੂ ਸੋ ਮੱਚ ਜਸਮਤ ਜੀ ਸਵਾਲ ਹੈ ਆਈਡੀਆ ਕਿੱਦਾਂ ਆਇਆ ਆਈਡੀਆ ਬਸ ਆਈਡੀਆ ਆਇਆ ਨਹੀਂ ਜੀ ਆਈਡੀਆ ਅੰਦਰ ਹੀ ਲੈ ਫਿਰਦੇ ਆ ਬਈ 25 ਸਾਲ ਦਾ ਬਟ ਹੁਣ ਐਕਸਪਲੋਰ ਕਰਨ ਦਾ ਟਾਈਮ ਆਇਆ کیونکہ وی سی آر ٹی وی میم ہمیشہ استاد میں مانتا کہ میرا استاد وی سی آر ہے ٹی وی ادھر گھر ٹی وی نہیں ہوں سر وہ بی سی آر نے بہت کچھ سکھایا زندگی موٹیویشن ہے کہ فلمیں دیکھیں گانے جو کلاکار میں بامبے تک گیا میں اتوائی آیا مجھے لگا کہ وہ گلیں یاد کریے کیونکہ میں اکثر سوشل میڈیا کرول جب کرتا ہوں میں دیکھتا کہ لوکی جدو اگیں چلے جا کے ہاوا دے جاتا ترقی کرتا بندہ پیچھے مڑ کے نہیں دیکھتا بٹ ایک پابیا کی خاصیت آ جھے پہنچ جان پچھے مڑ کے ضرور دیکھتے ہیں ਫਿਰ ਬਾਟਲ ਮਦਨ ਪਿਛੇ ਮੋੜੋਂ ਨਹੀਂ ਬੁਲਾ ਰਿਹਾ BCR ਤੋਂ BVR ਚਲੋ ਹੋਰ ਇੱਕ ਕਪਾਹ ਲਾਸਟ ਦੇ ਵਿੱਚ ਲੋਕਾਂ ਨੂੰ ਇਨਵਾਈਟ ਕਰਦੀ ਹੈ ਸੁਨੀ ਸੁਨੀ ਛੱਡੀ ਸਾਈ ਚ ਸੁਨੀ ਛੱਡੀ ਸਾਹਿਬ ਨੇ ਅਨਾਉਂਸ ਵੇਰੇ ਮੈਸਜ ਕੀਤਾ ਕਿ ਅੱਜ ਮੈਂ ਲੁੜਾਣਾ ਜਾ ਰਿਹਾ ਹਾਂ ਮੇਰੇ ਸਾਥ ਨੇ ਮੈਂ ਕਿਹਾ ਵੀ ਮੈਨੂੰ ਅਸ਼ੀਰਵਾਦ ਦਿਓ ਡੈਫੀਨਿਟਲੀ ਬਣਾ ਤੂੰ ਬਹੁਤ ਅੱਛਾ ਹੋ ਰਿਹਾ ਮੇਰੇ ਨਾਲ ਔਰ ਤੁਮਾਰੇ ਸ਼ੋਕ ਤੇ ਕਿਤੇ ਹੋਣਗੇ ਲੋਕ ਨਾ ਆਈਏ ਉਹਨੇ ਸ਼ਕਤ ਔਰ ਮੈਂ ਫਾਲੀ ਨਾ ਬੁਲਾਉਂ ਨੰਦਰ ਸ਼ੇਰ ਨੂੰ ਨਹੀਂ ਦਿੱਤਾ ਥੈਂਕ ਯੂ ਸੋ ਮੱਚ ਇਹ ਇਹ ਐਮ ਦੀ ਗੱਲ ਨਹੀਂ ਸੀ ਜੇ ਤੁਹਾਡੇ ਮਨਚ ਕੋ ਸਵਾਲ ਹੈ ਦੇ ਰਿਗਾਰਡਿੰਗ ਪ੍ਰੈਸ ਵੀ ਫੋਟੋਗ੍ਰਾਫਰ ਨੂੰ ਤਾਂ ਕਿ ਮੈਂ ਉਹਨੂੰ ਡਿਟੇਲ ਨਾਲ ਦੱਸ ਦਿਆਂ ਥੈਂਕ ਯੂ ਠੀਕ ਹੈ ਜੀ ਦੇਖਿਓ ਇੱਕ ਕੁਐਸਚਨ ਹੈ ਕਿ ਹਾਲੇ ਪੰਜਾਬ ਚ ਜਦੋਂ ਦਾ ਫਿਲਮਾਂ ਦਾ ਦੌਰ ਸ਼ੁਰੂ ਹੋ ਗਿਆ ਜੀ ਪੰਜਾਬੀ ਫਿਲਮਾਂ ਦਾ ਥੀਏਟਰ ਆਲਮੋਸਟ ਖਤਮ ਹੋ ਗਿਆ ਹਾਲਾਂਕਿ ਪਾਕਿਸਤਾਨ ਅੱਜ ਵੀ ਲੋਕ ਥੀਏਟਰ ਬਹੁਤ ਪਸੰਦ ਕਰਦੇ ਆ ਅਸੀਂ ਵੀ ਪਾਕਿਸਤਾਨ ਦਾ ਥੀਏਟਰ YouTube ਤੇ ਦੇਖਦੇ ਆਂ وجہ ਕੀ ਮੰਦੇ ਹੋ پی بھائی دیکھو سواری ٹو سی بہت گلے ادا کی گئی نہیں تھے کئی بندے آئے بھی ابھی کی گل کر رہے ہو تو ہری ہے بہت جنہوں کام ملے ٹھیک ہے بٹ کتنے نہ کتنے میں ایدا لگتا ہے کہ اے ساڑھے لوگ کا کسور ہے کیونکہ تھیٹر ابھی درجی دینی ہے ہے نا آپ پی ڈی آر چیز سوری ٹو سی آپ جانے لائٹ سان پتا بھی تھوڑی جیب بھی کٹی جی ہے آپ کو کرتے کسی دکھاوی بٹ تھے کلے ہوں ہوئے گا نکاڑا ناٹک آپ وہ دکھ رہے ਉਥੇ ਆਪਾਂ ਨਹੀਂ ਬੜਾ ਵਗ ਰਹੇ ਮੈਂ ਇਹ ਕਹ ਲਗਾ ਕਿ ਜਨਤਾ ਤੇ ਜਨਤਾ ਹੀ ਸਟਾਡੀਅਮ ਦੀ ਆਡੀਅנס ਨਹੀਂ ਹੈਗਾ। ਆਡੀਅਸ ਐਂਟੀਕੇਟਰ ਦੀ ਕਿਉਂਕਿ ਤੁਸੀਂ ਅੰਮ੍ਰਿਤਸਰ ਜਾਓ ਜਾਂ ਤੁਸੀਂ ਆnde ਜਾਂਦੇ ਹੋ ਤਾਂ ਦੇਖੋ ਤੇ ਨਾਲ ਸ਼ਾਲਾ ਹੈ। ਨਾਲ ਸ਼ਾਲਾ ਹੈ ਨਾ ਬਰਾੜ ਸਾਹਿਬ ਨੇ ਉਥੇ ਉਹਨਾਂ ਨੇ ਇੰਨੇ ਪੈਸ਼ਨ ਦੇ ਨਾਲ ਉਹ ਤਿਆਰ ਕੀਤਾ ਕਿ ਆਪਣੀ ਜਮੀਨ ਜਾਗ ਦੇ ਦੇਸ਼ ਦੇ ਉਹਨੂੰ ਉਹ ਫੋਨ ਨਾਲ ਫੀਜ ਰਹੇ ਆ ਤੇ ਹਰ ਹਫਤੇ ਟਿਕਟ ਸੋਲਡ ਆਊਟ ਹੋ ਰਹੇ ਹੁੰਦੇ। ਤੇ ਸਾਡਾ ਪੰਜਾਬੀ ਭਵਨ ਬਰਾੜ ਸਾਹਿਬ ਦੇ ਰੰਗਮંચ ਨਮਨ ਕਰਦੇ ਆਪਾਂ। ਮੇਰੀ ਸ਼ੁਰੂਆਤ ਮੇਰੇ ਦੋਸਤ ਗੁਰਪ੍ਰੀਤ ਦੀ ਹੈ। ਇਹਦੀ ਸਾਡੀ ਸ਼ੁਰੂਆਤ ਉਥੇ ਹੋਈ ਹੈ। ਅਸੀਂ ਇਹ ਮੈਂ ਜਾਣਨਾ ਸਾਡਾ ਵੀ ਬੜਾ ਦਿਲ ਦੁਖਦਾ ਕਿ ਇੱਥੇ ਆ ਤਾਂ ਬੋਲਦੇ ਪਏ ਆ ਤੇ ਸਾਡਾ ਸਾਰਿਆਂ ਦਾ ਅਰਜੀ ਹੈ ਕਿ ਉਹ ਕਲਾਕਾਰੀ ਨੂੰ ਥੀਏਟਰ ਵਿੱਚ ਤੁਸੀਂ ਕਿ ਬੜਾ ਵਧੀਆ ਸਵਾਲ ਹੈ ਕਿ ਉਹਨੂੰ ਤਰਜੀਹ ਨਹੀਂ ਕਿਉਂਕਿ ਥੀਏਟਰ ਪੈਦਾ ਕਰਦਾ ਕਲਾਕਾਰ ਹੈ ਨਾ ਉਹ ਤਾਂ ਇੱਕ ਸ਼ੋਅ ਬਿਜ਼ਨਸ ਹੈ ਥੀਏਟਰ ਨਾ ਪੀਵੀਆਰ ਫਿਲਮਾਂ ਬੜਾ ਥੀਏਟਰ ਨੂੰ ਕੋਈ ਤਰਜੀਹ ਦੇਣੀ ਚਾਹੀਦੀ ਹੈ ਬੱਟ ਉਹ ਤਾਂ ਹੀ ਦਗਾ ਜਦੋਂ ਸਾਨੂੰ ਲੋਕਾਂ ਨੂੰ ਸਮਝ ਆਏਗੀ ਕਿ ਕਲਾਕਾਰ ਨੂੰ ਪਿਆਰ ਕਰਨਾ ਚਾਹੀਦਾ ਹੈ ਪਹਿਲਾਂ ਵੀ ਸਰ ਕਰਦੇ ਪਏ ਪਲੇ ਕੇ ਪਹਿਲੀ ਵਾਰੀ ਕਰ ਰਹੇ ਆ ਏ ਮੇਰਾ ਫਸਟ ਸ਼ੋਅ ਹੈ ਬਹਿ ਲੁਧਿਆਣਾ ਨੇ ਲੁਧਿਆਣਾ ਦਾ ਪਹਿਲਾ ਸ਼ੋਅ ਹੈ ਤਾਂ ਮੈਂ ਇਹ ਕਹਿੰਦਾ ਜੋ ਮੈਂ ਕਿੱਦਾਂ ਲੁਧਿਆਣਾ ਵਿੱਚ ਕੀਤਾ ਬਸ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਕਹਿ ਲੋ ਕਿ ਜਿਵੇਂ ਆ ਭਾਈ ਇਹ ਦਾ ਕੁਝ ਪਹਿਲਾਂ ਵੀ ਹੋਇਆ ਪ੍ਰਾਈਵੇਟ ਸ਼ੋਅ ਕਰਕੇ ਨਿਕਲ ਜਾਂਦਾ ਸੀ ਰਾਤ ਨੂੰ ਉਧਰਲੀ ਲਾਈਵ ਕਿਵੇਂ ਚੱਲਣੀ ਕਪਿਲ ਸ਼ਰਮਾ ਸ਼ੋਅ ਦੀ ਜਿਵੇਂ ਤੁਸੀਂ ਐਂਟਰੀ ਕੀਤੀ ਹੈ ਜੀ ਜੀ ਕਪੇ ਸ਼ਰਮਾ ਭਾਈ ਨਾਲ ਮੇਰੀ ਗੱਲ ਹੋਈ ਤੇ ਬੜੇ ਖੁਸ਼ ਹੋਏ ਕਹਿੰਦੇ ਮੈਂ ਤੁਰਾ ਟਾਈਟਲ ਹੀ ਬੜਾ ਮਧੀ ਲੱਗਿਆ ਵੀ ਸੀ ਆ ਟੂਟੀ ਨੀ ਆ ਕਹਿੰਦੇ ਵੀ ਤੂੰ ਤਾਂ ਤੁਰਦਾ ਫਿਰਦਾ ਫਿਲਮੀ ਸ ਬੰਦਾ ਹੈ ਤੇ ਮੈਨੂੰ ਪਤਾ ਡੈਫੀਨੇਟਲੀ ਵਧੀਆ ਹੋਏਗਾ ਤੇ ਉਹ ਜੇ ਇਥੇ ਕਿਤੇ ਹੋਏਗਾ ਨਾ ਨਾਵਾਂਗਾ ਵੀ ਦੇਖਾਂ ਜੇ ਪੰਜਾਬ ਉਸ ਹੈ ਨਾ ਤੇ ਮੇਰੇ ਜਿੰਨੇ ਵੀ ਪਿਆਰ ਕਰਦੇ ਸਭ ਕਲਾਕਾਰ ਸਾਰਿਆਂ ਨੇ ਦੁਆਵਾਂ ਭੇਜੀਆਂ ਜੋਨੀ ਲੀਵਰ ਜੀ ਨੇ ਵੀ ਵੀਡੀਓ ਪਾਈ ਹੈ ਜੀ ਜੀ ਜੋਨੀ ਭਾਈ ਜੀ ਨੇ ਪਾਈ ਹੈ ਤੇ ਉਹ ਦੇਖੋ ਮੇਰੇ ਲਈ ਬੜੀ ਮਿਹਰ ਕੀਤੀ ਹੈ ਜਿਹੜੇ ਲੋਕਾਂ ਨੂੰ ਮੈਂ ਪਿਆਰ ਕਰਦਾ ਸੀਗਾ ਤੇ ਉਹਨਾਂ ਦੇ ਮੋਬਾਈਲ ਤੇ ਮੇਰਾ ਨੰਬਰ ਹੈ ਮੈਂ ਤਾਂ ਉਹ ਫੈਨ ਹਾਂ ਸਹੀ ਦੱਸੋ ਇਹ ਤਾਂ ਮਾਰੇ ਬਾਬੇ ਨਾਨਕ ਦੀ ਕਹਿਫਾ ਕਿ ਮੈਂ ਕਲਾਕਾਰਾਂ ਕਿ ਤੁਹਾਡੇ ਮੋਰੇ ਰਹਿ ਗਿਆ ਮੈਂ ਉਹੀ ਇੱਕ ਹਲਵਾਈ ਦੀ ਦੁਕਾਨ ਤੇ ਕੰਮ ਕਰਦਾ ਹੀ ਰਾਮ ਰੋਡ ਤੇ ਉਹ ਹਲਵਾਈ ਦੀ ਦੁਕਾਨ ਤੇ ਗੈਰੀ ਨੇ ਇੱਕ ਗੱਲ ਸੁਖਾਈ ਸੀ ਕਿ ਬੇਟਾ ਗਾਗ ਆਵੇ ਨਾ ਆਵੇ ਕਾਊਂਟਰ ਤੇ ਕਪੜਾ ਮਾਰ ਕੇ ਰੱਖੋ ਹਮੇਸ਼ਾ ਖੜੇ ਰਹੋ ਗਾਗ ਰੰਦੇ ਯਾਦ ਨਾ ਕਰੋ ਗਾਗ ਆਇਆ ਕੋਈ ਖੜੇ ਮਿਲਣੇ ਚਾਹੀਦੇ ਹਾਂ ਮੈਂ ਦੁਕਾਨਦਾਰ ਤਾਂ ਨਹੀਂ ਬਣ ਕੇ ਸਟੈਂਡ ਅਪ ਕਮੇਡੀਰ ਬਣ ਗਿਆ ਸਰ ਤੁਸੀਂ ਕੀ ਡਰਾਣਾ ਕੱਢਿਆ ਸੀ ਤੇ ਮੇਰੇ ਖਿਆਲ ਨਾਲ ਦਾਰਾ ਸਿੰਘ ਨੂੰ ਸਮਰਪਿਤ ਸੀ ਉਹ ਦਾਰਾ ਸਿੰਘ ਦੀ ਆਵਾਜ਼ ਬਹੁਤ ਵਧੀਆ ਲੱਗੀ ਸੀ ਥੋੜੀ ਜਿਹਾ ਸੁਣਾ ਦਿਓ ਸਾਨੂੰ ਬੀਟੀ ਬੁਲੇ ਲੱਗਾ ਹੈ ਕਿ ਮੇਰੇ ਭੈਣ ਹੋ। ਬਹੁਤ ਅਸੇ ਭਾਈ ਆਜ ਕਲ ਬਿਰਗੋ ਕੋ ਕੋ ਲੋਕਾਂ ਨੂੰ ਹੀ ਗਾਲ ਕਰਦੇ ਹਨ। ਭਾਈ ਬਾਕੀ ਸਾਰੇ ਟਿਕਟ ਜਿਹੜੀ ਆ ਇਹ ਕਿੰਨੀ ਕਿੰਨੀ ਕੀ ਰੇਟ ਦੀ ਕੀ ਕੋਸਟਿੰਗ ਹੈ ਦੀ ਔਰ ਕਿੰਨੇ ਸਾਧੋ ਕਿੰਨੇ ਸਾਧੇ ਲੱਗੇ ਕਿੱਦਾਂ ਮਿਲਗੇ। ਮਹਾਰਜ ਅੰਦਰ ਰਾਜੋ ਲੋਕਮਾਨ ਪੰਜਾਬ ਤੋਂ ਇਹ ਟਿਕਟ ਜੋ ਤੁਹਾਨੂੰ ਹੁਕਮਾਈ ਸ਼ੋ ਤੋਂ ਮਿਲੇਗੀ। ਇਸਦੇ ਜੋ ਰੇਟਸ ਨੇ ਉਹ ਫਰੰਟ ਵਾਲੀਆਂ ਜੋ ਸੀਟਾਂ ਨੇ ਉਹ 1000 ਰੁਪਏ ਫਿਰ 700 ਰੁਪਏ 500 ਰੁਪਏ ਤਸੀ ਮਤਲਬ ਸਾਰਿਆਂ ਨੂੰ ਟਿਕਟ ਦੇਣ ਲਈ ਅਸੀਂ 300 ਰੁਪਏ ਰੇਟ ਵੀ ਰੱਖਿਆ ਹੈ ਟਿਕਟਸ ਦਾ ਤੇ ਇਹ ਸਾਰੀਆਂ ਟਿਕਟਾਂ ਅਸੀਂ ਚਾਹੁੰਦੇ ਹਾਂ ਜਲਦੀ ਤੋਂ ਜਲਦੀ ਤੁਸੀਂ ਆਪਣੀਆਂ ਸੀਟਾਂ ਨੇ ਜਿਹੜੀਆਂ ਉਹ ਰਿਜ਼ਰਵ ਕਰੋ ਤੇ ਸ਼ੋਅ ਦੇਖਣ ਆਓ ਜੋ ਹੁਣ ਕੋਈ ਸੀਟ ਬੁੱਕ ਕਰੇਗਾ ਉਹਨਾਂ ਲਈ ਵੀ ਅਸੀਂ ਕੁਝ ਸਪੈਸ਼ਲ ਰੱਖਿਆ ਹੋਇਆ ਕੋਈ ਉਹਨਾਂ ਨੂੰ ਜ਼ਰੂਰ ਕੁਝ ਦੇਵਾਂਗੇ ਐਕਸਟਰਾ ਤੇ ਬਹੁਤ-ਬਹੁਤ ਧੰਨਵਾਦ ਠੀਕ ਹੈ ਥੈਂਕ ਯੂ